ਜੀ ਕੀ ਹਾਲ ਚਾਲ ਦੋਸਤੋ, ਅੱਜ ਆਪਣਾ ਅਗਲਾ ਵਲੌਗ ਪੋਸਟਰ ਤੁਹਾਨੂੰ ਦੇਖ ਲਿਆ ਹੋਣਾ। ਅੱਜ ਆਪਣਾ ਵਲੌਗ ਹੈਗਾ ਮੇਲੇ ਤੇ, ਤੇ ਅੱਜ ਹੈਗਾ ਦਾ ਦਿਨ ਚੌਦਾਂ ਤਰੀਕ, ਅੱਜ ਚੌਂਕੀ ਹੈਗੀ, ਪਹਿਲਾ ਮੇਲਾ ਹੈਗਾ ਤੇ ਹਜੇ ਆਪਾਂ ਗਏ ਨਹੀਂ ਗੇ, ਸਵੇਰ ਦਾ ਟਾਈਮ ਆ, ਤੁਹਾਨੂੰ ਦਿਖਾਵਾਂਗੇ ਸ਼ਾਮ ਤੱਕ, ਬਣੇ ਰਹੋਗੇ ਇਸ ਵਲੌਗ ਰਾਹੀਂ। ਜੀ ਛੇ ਸ਼ਾਮ ਦੁਪਹਿਰ ਦੇ ਵੱਜ ਗਏ ਸਾਢੇ ਬਾਰਾਂ ਤੇ ਦੁਕਾਨਾਂ ਦੁਕਾਨਾਂ ਹਜੇ ਘੱਟ ਹੀ ਆਈਆਂ ਨੇ ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਆ। ਲਓ ਜੀ ਮੰਦਰ ਤੇ ਆ ਗਏ ਤੇ ਇਹ ਬਾਹਰੇ ਲੱਗ ਰਹੀਆਂ ਨੇ ਦੁਕਾਨਾਂ ਤੇ ਅੰਦਰ ਚੱਲ ਰਿਹਾ ਇਹ ਕੰਮ ਥੋੜਾ ਜਿਹਾ, ਫਰਸ਼ ਲਾ ਰਹੇ ਨੇ। ਤਾਂ ਜੀ
ਵਧੀਆ।
ਵਧੀਆ ਚੱਲ ਰਿਹਾ ਮਾਹੌਲ?
ਪੂਰਾ ਦੇਖ।
ਕੱਟ ਦੇ ਦੁਕਾਨਾਂ ਦੁਕਾਨਾਂ ਸਾਰੀਆਂ, ਮੇਲਾ ਭਰੂਗਾ ਫੁੱਲ?
ਕੱਟ ਤੇ। ਪੂਰਾ ਫੁੱਲ ਭਰੂ।
ਠੀਕ ਹੈ ਜੀ। ਤੇ ਆ ਗਿਆ ਸਾਊਂਡ ਦਾ ਸਮਾਨ, ਉੱਧਰ ਲੰਗਰ ਲੰਗਰ ਦਾ ਪ੍ਰਬੰਧ ਹੋ ਰਿਹਾ। ਕੀ ਹਾਲ ਹੈ ਜੀ?
ਕਿਉਂ, ਕੀ ਹਾਲ ਆ? ਕੀ ਹਾਲ ਕੀ ਹਾਲ ਆ?
ਹੋਰ ਵਧੀਆ?
ਠੀਕ ਆ, ਵਧੀਆ ਮੇਲਾ ਲੱਗੂਗਾ ਪੂਰਾ ਟੌਪ ਦਾ, ਪਹਿਲਾ ਮੇਲਾ ਹੈ।
ਐਨ ਵਧੀਆ। ਤੇ ਸਾਊਂਡ ਦਾ ਸਮਾਨ ਲੱਗ ਗਿਆ ਵੀਰੇ, ਤੇ ਉਧਰ ਲੰਗਰ ਪਾਣੀ ਤਿਆਰ ਹੋ ਰਿਹਾ। ਨੈੱਟ ਤੇ ਪਾ ਦਾਂਗੇ।
ਪਾ ਦੇ ਨੱਟ ਤੇ।
ਬਸ ਠੀਕ ਆ। ਲਓ ਜੀ ਲੰਗਰ ਦਾ ਪੂਰਾ ਪ੍ਰਬੰਧ ਹੋ ਰਿਹਾ ਹੈ।
ਉਹਦੇ ਨੀਰਜ ਹੋਊਗਾ ਮੁੰਡਾ, ਨੀਰਜ ਨੂੰ ਜਾਣਦਾ? ਨੀਰਜ ਜਿਹੜਾ ਆਟੋ ਚਲਾਉਂਦਾ। ਹਾਂ ਹਾਂ।
ਲਓ ਜੀ ਵਿਊ ਦੇਖੋ ਕਿੰਨਾ ਡੇਂਜਰ ਆ ਰਿਹਾ। ਕਿੰਨਾ ਸੀ ਲਾਲੀ? ਲਓ ਜੀ ਮੰਦਰ ਤੇ ਪਹੁੰਚ ਗਏ। ਲਓ ਜੀ ਬਾਹਰ ਆਏ, ਹੁਣ ਤੁਹਾਨੂੰ ਦਿਖਾਉਣਾ ਮੇਲਾ। ਇਹ ਰਹੀ ਕਿਸ਼ਤੀ, ਕਿਸ਼ਤੀ ਇਹ ਹੈ ਲਵਲੀ। ਕਿਸ਼ਤੀ ਮੇਲਾ ਘਾਟੇ ਭਰਿਆ, ਠੰਡਾ ਜਿਹਾ, ਦੁਕਾਨਾਂ ਵੀ ਘਾਟੇ ਨੇ। ਸਵੇਰ ਤੱਕ ਸ਼ਾਮ ਤੱਕ ਫੁੱਲ ਐ ਨਹੀਂ ਪਤਾ ਭਰ ਜੇ। ਫਲੈਸ਼ ਚੱਲ ਰਹੀ ਆ ਉਹ ਪਿੱਛੇ, ਤਾਂ ਹੀ ਦੇਖ ਰਹੇ ਨੇ ਫਲੈਸ਼ ਕਰਨੀ ਸਾਰੇ। ਮੇਰੇ ਜਾਂਦੇ ਆਪੇ ਚੱਲ ਪੈਂਦੀ ਆ।
ਚਲੋ ਇੱਧਰ ਤਾਂ ਖਾਲੀ ਆ, ਤੁਹਾਨੂੰ ਅੱਗੇ ਦਿਖਾਉਣੇ ਆਂਗੇ। ਲਓ ਜੀ, ਕੈਸ਼ੀਅਰ ਸਾਹਿਬ ਨੇ ਸਾਨੂੰ ਖਵਾਇਆ ਪੌਪਕਾਰਨ।
ਹੂੰ।
ਇਹ ਬਾਹਰ ਮੇਲਾ ਘੁੰਮਦੇ ਫਿਰਦੇ ਨੇ ਤੇ ਮੰਦਰ ਅੰਦਰ ਮੇਲਾ ਭਰ ਰਿਹਾ ਹੈਗਾ।
ਚਾਚਾ ਥੱਕ ਗਿਆ।
ਕੈਮਰੇ ਤੋਂ ਸੰਗ ਥੋੜਾ ਜਿਹਾ। ਇਹ ਲਾਲੀ ਕਰ ਰਿਹਾ ਗੋਲ ਗੱਪਿਆਂ ਦੀ ਬਾਲਟੀ। ਖਾਲਾ ਪੌਪਕਾਰਨ ਲੈ।
ਖਾਂਦੇ ਆ।
ਲਓ ਜੀ, ਗੋਲ ਗੱਪੇ ਖਾ ਕੇ ਹੁਣ ਆਪਾਂ ਜਾ ਰਹੇ ਹਾਂ ਮੰਦਰ। ਤੁਹਾਨੂੰ ਮੰਦਰ ਦੇ ਦਰਸ਼ਨ ਕਰਾਉਣੇ ਹੈਗੇ। ਆਪਾਂ ਚੌਂਕੀ ਦਾ ਵਲੌਗ ਅੱਡ ਪਾਵਾਂਗੇ ਤੇ ਮੇਲੇ ਦਾ ਵਲੌਗ ਅੱਡ ਪਾਵਾਂਗੇ, ਤੇ ਅੱਜ ਆਪਾਂ ਚੌਂਕੀ ਦਾ ਵਲੌਗ ਪਾ ਰਹੇ ਹਾਂਗੇ।
ਚੰਗਾ ਪ੍ਰਬੰਧ ਕੀਤਾ ਹੋਇਆ ਪ੍ਰਬੰਧਕ ਕਮੇਟੀ ਨੇ। ਸੋ ਜਿਨ੍ਹਾਂ ਭਰਾਵਾਂ ਦੇ ਮੋਟਰਸਾਈਕਲ ਲੰਗਰ ਹਾਲ ਦੇ ਅੱਗੇ ਖੜੇ ਆ ਜਾਂ ਲੰਗਰ ਹਾਲ ਦੇ ਵਿੱਚ ਖੜੇ ਆ, ਪਲੀਜ਼ ਕਿਰਪਾ ਕਰਕੇ ਉਹਨਾਂ ਨੂੰ ਸਾਈਡ ਤੇ ਕਰ ਲਓ ਜੀ। ਕਈ ਵਾਰੀ ਅਨਾਉਂਸਮੈਂਟ ਕਰ ਦਿੰਦੀ ਹੈ, ਕਿਸੇ ਭਰਾ ਦੇ ਮੋਟਰਸਾਈਕਲ ਦੀ ਚਾਬੀ ਡਿੱਗੀ।
ਸਾਹਮਣੇ ਚੱਲ ਰਹੀਆਂ ਨੇ ਭੈਂਸਾਂ ਦੀਆਂ ਕੁੜੀਆਂ, ਤੇ ਹੁਣ ਆਪਾਂ ਲੱਗੇ ਸੇਵਾ ਦੇ ਲੰਗਰ ਜਾ ਕੇ ਤੇ ਲੰਗਰ ਖਾ ਲਿਆ ਆਪਾਂ ਨੇ। ਤੇ ਪਿਛਲੀ ਸਾਈਡ ਲੱਗ ਰਿਹਾ ਲੰਗਰ ਮੰਦਰ ਦੇ।
ਸੋ ਬਹੁਤ ਸਾਰਾ ਦਿੱਤਾ ਹੋਇਆ ਤਾਂ ਭਗਤਾਂ ਵੱਲੋਂ ਆਇਆ, ਮਹਾਮਾਈ ਚੜ੍ਹਦੀ ਕਲਾ ਚ ਰੱਖੇ।
ਬੱਚਾ ਦੇ ਕੋਲੇ ਆ ਰੱਖੀ ਲਾ, ਰੱਖਿਆ ਉਹ ਆ ਲੈ ਲਿਆ ਗਲਾਸ ਰੱਖੀ ਯਾਰ।
ਬੌਣਾ ਕਲਾਂ ਤੋਂ, ਪੱਟੀਆਂ ਕਲਾਂ ਤੋਂ
ਜੈ
ਸਵਾ ਗਿਆਰਾਂ ਕਿਲੋ ਸੱਤ ਪਕਵਾਨੀ ਬਣ ਗਈ। ਸੋ ਮਹਾਮਾਈ ਤੇ ਚੜਾਈ ਗਈ ਹੈ। ਸੋ ਮਹਾਮਾਈ ਕਬੂਲ ਕਰੇ ਕਿ ਔਖੇ ਵੇਲੇ ਦਾਤੀ ਤੇ ਆਈ ਸਭ ਨੇ, ਔਖੇ ਵੇਲੇ ਦਾਤੀ ਤੇ ਆਈ ਸਭ ਨੇ, ਤੇ ਸੱਤ ਪਕਵਾਨੀ ਤੇਰੀ ਲਾਈ ਸਭ ਨੇ।
ਜਾ ਜਾ ਕੋਲ ਤੇਰੀ ਤੇਰੀ ਵੀਡੀਓ ਪਾਉਂਗਾ ਤੇ
ਔਖੇ ਵੇਲੇ ਦਾਤੀ ਤੇ ਆਈ ਸਭ ਨੇ, ਸੱਤ ਪਕਵਾਨੀ ਤੇਰੀ ਲਾਈ ਸਭ ਨੇ। ਕਿ ਮੈਂ ਤੇਰੀ ਪਾਉਣ ਦਾ ਹੁਲਾਰਾ ਸਾਨੂੰ ਲੱਗਦਾ ਪਿਆ, ਤੈਨੂੰ ਮਿੱਠਿਆਂ ਪਾਨਾਂ ਦੇ ਉੱਤੇ ਲਾ ਲਿਆ। ਅੱਜ ਪਿੱਛੇ ਮੁੜ ਕੇ ਵਧਾਈ ਤੋੜੀ ਨਾ, ਤੇਰੇ ਨਾਮ ਦਾ ਗੁਲਾਬੀ ਬਾਣਾ ਪਾ ਲਿਆ।
ਚਲਾਉਂਗੇ ਆ ਇੱਧਰ ਆਏ
ਉਹ ਮੇਰੀ ਮਾਈ ਜੀ ਇਹ ਸੱਤ ਪਕਵਾਨੀ ਲਾ ਰਹੇ ਆ। ਸੋ ਬਾਬਾ ਜੀ ਨੂੰ ਮਿਹਰ ਕਰੇ, ਇਹਨਾਂ ਦੀ ਗੱਦੀਆਂ ਨੂੰ ਭਾਗ ਲੱਗਿਆ ਰਹੇ, ਸਾਰੇ ਪਿੰਡ ਤੇ ਔਰ ਸਾਰੇ ਨਗਰ ਤੇ ਮਿਹਰ ਭਰਿਆ ਹੱਥ ਵਿੱਚ ਬਹੁਤ ਸਾਰਾ ਦੇ ਦਰਬਾਰ।
ਲਾਈਵ ਲਾਈਵ ਚੱਲ ਰਿਹਾ।
ਜਿਹੜੇ ਇਸ ਵਾਰ ਨਹੀਂ ਆਏ ਮੇਰੇ ਨਾਲ ਵਾਲੇ, ਸਾਰੇ ਵੀ ਪੰਜਾਬੀ
ਜੈ ਮਾਤਾ ਦੀ। ਬਾਹਰ ਹੁਣ ਵੀ ਦਿਖਾ ਦਈਏ ਵੀ ਮੰਦਰ ਕਿਹੋ ਜਿਹਾ ਬਣ ਗਿਆ।
ਨੰਨੀ ਮੁੰਨੀ ਬੱਚੀ ਮੁੰਡਾ ਦੀ ਨਿਸ਼ਾਨੀ ਦੇ ਵਾਸਤੇ ਸੌ ਰੁਪਇਆ ਪਾ ਕੇ ਜਾ ਰਹੀ ਹੈ ਬਈ। ਮਹਾਮਾਈ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ। ਜਿਹੜੇ ਖਿਲਾੜੀ ਤੋਂ ਆਇਆ ਵੀ ਆ, ਉਹਨਾਂ ਨੇ ਭਰਪੂਰ ਕਰੇ, ਹਰ ਮੈਦਾਨ ਫਤਿਹ ਬਖਸ਼ੇ। ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਹੋ।
ਤੇ ਮੈਂ
ਵਾਹ ਜੀ ਵਾਹ, ਵਾਹ ਜੀ ਵਾਹ, ਉਹ ਵਾਹ, ਉਹ ਭਗਤੋ।
ਬਾਹਰ ਹੀ ਮੇਲਾ ਦਿਖਾ ਕੇ ਵਲੌਗ ਦਾ ਐਂਡ ਕਰਦੇ ਆਂ, ਬਾਕੀ ਕੱਲ ਨੂੰ ਲਾਵਾਂਗੇ।
ਗੁਰੂ ਪ੍ਰਧਾਨ ਵੀਰੇ ਜਿਉਂਦਾ ਰਹਿ। ਉਹ ਵਾਹ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ ਵੀ ਆ ਗਈਆਂ। ਕਹਿੰਦੇ ਅਸੀਂ ਮੰਗਦੇ ਆ, ਲੱਖਾਂ ਮੰਗਦੇ ਆ, ਦਿੰਦੇ ਕੀ ਆ?
ਬਾਜ਼ਾਰ 'ਚ
ਕੁਝ ਵੀ ਨਹੀਂ। ਦੇ ਕੇ ਸਭ ਕੁਝ ਦਾਤੀ ਮੇਰੀ ਭੁੱਲ ਜਾਂਦੀ ਆ। ਵਾਹ ਜੀ ਵਾਹ। ਮੇਰੀ ਬੀਬੀ ਜੀ ਆਪਣੀ ਨੇਕ ਕਮਾਈ ਦੇ ਵਿੱਚੋਂ।
ਦਸ ਵੱਜ ਗਏ, ਸਾਢੇ ਦਸ। ਮਤਲਬ ਮੇਲਾ ਭਰਿਆ ਨੀਗਾ। ਦੁਕਾਨ ਦੇ ਦੁਕਾਨਾਂ ਦੁਕਾਨਾਂ ਕਿਹੜੀਆਂ ਕੱਟੀਆਂ ਕੁੱਟੀਆਂ ਘਾਟੇ ਨੇ, ਖਾਲੀ ਹੋ ਪਈ ਆ ਜਗ੍ਹਾ, ਕਹਿੰਦੇ ਕਿਰਾਇਆ ਵਾਧਾ। ਤੇ ਇਹ ਬਲੌਗ ਦਾ ਆਪਾਂ ਐਂਡ ਕਰ ਦਿਆਂਗੇ।
ਉਹ ਐਂਡ ਕਾਹਨੂੰ ਕਰਦਾ?
ਨਹੀਂ, ਐਂਡ ਕਰਦੇ ਆਂ, ਕੱਲ ਨੂੰ ਆਪਾਂ ਨਵਾਂ ਬਲੂ ਨਿਊ ਬਲੌਗ ਬਣਾਵਾਂਗੇ ਮੇਲੇ ਵਾਲਾ। ਇਹਦਾ ਕਰਦੇ ਆਪਾਂ ਐਂਡ। ਚੰਡੋਲ ਚੰਡੂਲ ਸਭ ਕੁਝ ਬੰਦ ਆ। ਤੇ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ। ਕਿਵੇਂ ਲੱਗਿਆ ਵਲੌਗ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਉਣ ਵਾਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਾਏ ਬਾਏ ਗਾਇਸ। ਹਾਂ ਸੱਚ, ਚਾਰੇ ਦੇ ਚਾਰੇ ਮਤਲਬ ਮੇਲਿਆਂ ਦੇ ਵਲੌਗ ਆਉਣਗੇ, ਜ਼ਰੂਰ ਦੇਖਿਓ।
ਪੰਜ ਨੇ।
ਪੰਜ ਨੇ, ਪੰਜਾਂ ਦੇ ਪੰਜਾਂ ਦੇ ਵਲੌਗ ਆਉਣਗੇ।